ਮੇਰਾ ਨਾਮ ਬਲਵਿੰਦਰ ਸਿੰਘ ਹੈ ਮੈਂ ਪਿੰਡ ਬਾਜੀ ਤੋਂ ਆ ਤੇ ਕਪੂਰਥਲ ਜ਼ਿਲ੍ਹਾ ਮੇਰਾ ਮੈਂ ਗਿਆ ਸੀ ਅੱਜ ਤੋਂ ਮੈਨੂੰ ਪੂਰੇ ਹੋ ਗਏ ਮੈਨੂੰ 12 ਮਹੀਨੇ ਹੋ ਗਏ ਗਏ ਨੂੰ ਕੰਪਲੀਟ ਮੈਨੂੰ 12 ਮਹੀਨੇ ਹੋਈ ਹੈ ਕਿਸ ਤਰ੍ਹਾਂ ਦੇ ਨਾਲ ਗਏ ਸੀ ਮੈਂ ਇਥੋਂ ਦਿੱਲੀ ਦਿੱਲੀ ਤੋਂ ਬੰਬੇ ਗਿਆ ਸੀ ਬੰਬੇ ਤੋਂ ਮੈਂ ਗਿਆ ਸੀ ਐਮਸਡਮ ਨੀਦਰਲੈਂਡ ਉਹ ਤੋਂ ਫੇਰ ਮੇਰੀ ਫਲੈਟ ਚਲੀ ਉੱਥੋਂ ਮੈਂ ਸਿੱਧਾ ਗਿਆ ਸੂਰੀ ਨੇ ਮੰਗਿਆ ਸੂਰੀਨੇਮ ਤੋਂ ਗੋਆ ਨਾ ਗਿਆ ਫਿਰ ਉੱਥੋਂ ਬੱਤਰਗਾਨੇ ਜੰਗਲਪਾਰ ਕੀਤਾ ਅਮਾਜੋਨ ਜੰਗਲਪਾਰ ਕੀਤਾ ਵਾ ਅਮਾਜੋਨ ਜੰਗਲਪਾਰ ਕੀਤਾ ਪੱਤਰੇਣੇ ਵਿੱਚ ਕਿਨਾ ਮੇਰੇ ਨਾਲ ਇੱਕ ਮੁੰਡਾ ਹੋਰ ਸੀ ਮੇਰੇ ਨਾਲ ਦੇ ਪਿੰਡ ਦਾ ਸੀ ਗੁਰਪ੍ਰੀਤ ਸਿੰਘ ਤੇ ਉੱਥੋਂ ਗਿਆ ਫਿਰ ਐਂਟਰ ਹੋਏ ਬ੍ਰਾਜ਼ਿਲ ਬਾਰਡਰ ਕ੍ਰੋਸ ਕੀਤਾ ਬ੍ਰਾਜ਼ਿਲ ਦਾ ਬ੍ਰਾਜ਼ਿਲ ਚੋਂ ਫਿਰ ਰਹਿ ਸੱਤ-ਅੱਠ ਦਿਨ ਬ੍ਰਾਜ਼ਿਲ ਰਹਿ ਉੱਥੇ ਉੱਥੋਂ ਫਿਰ ਗਿਆ ਬਿਲੀਵੀਆ ਫਰੇਕ ਮਿਲ ਕੇ ਗਾਦੇ ਗਾਡ ਡੌਂਡਾ ਜੀ ਏਜੰਟ ਦੇ ਏਜੰਟ ਦੇ ਲਿੰਕ ਹੁੰਦੇ ਆ ਉੱਥੇ ਮਤਲਬ ਕਿ ਡੌਂਕਰਾਂ ਨਾਲ ਲਿੰਕ ਹੁੰਦੇ ਆ ਕਿ ਹਾਂ ਇੱਕ ਫੋਨ ਫੋਨ ਦਿਖਾ ਦਿੰਦੇ ਫੋਨ 'ਚ ਕਿ ਹਾਂ ਇਹ ਬੰਦਾ ਸਾਡਾ ਆਉਣ ਰਿਹਾ ਵਾ ਮੈਨੂੰ ਕਿ ਡ੍ਰੌਪ ਕਰਨਾ ਵਾ ਤੇ ਉਤੋਂ ਗਾਂ ਦੇ ਗਾਂ ਪਹੁੰਚਦੇ ਪਹੁੰਚਦੇ ਕਲੰਬੀਆ ਪਹੁੰਚ ਗਏ ਕਲੰਬੀਆ 'ਚ ਫਿਰ ਉੱਥੇ ਉੱਥੇ ਰਹਿ ਉੱਥੇ ਪਿੱਛੇ ਏਜੰਟ ਨੇ ਪੈਸੇ ਨਹੀਂ ਪਾਏ ਸੀ ਪਤਾ ਨਹੀਂ ਇਹਨਾਂ ਦਾ ਕੁਝ ਕੀ ਲਿੰਕ ਸੀ ਪਰ ਏਜੰਟ ਜਿੰਨੇ ਵੀ ਏਜੰਟ ਆ ਨਾ ਜਿੰਨੇ ਵੀ ਏਜੰਟ ਹੈਗੇ ਆ ਕਿ ਪਿੱਛੋਂ ਇਹਨਾਂ ਦਾ ਲਿੰਕ ਹੁੰਦਾ ਸਰੇ ਫਿਰ ਇੱਕ ਬੰਦੇ ਨਾਲ ਇਹਨਾਂ ਦਾ ਕਿ ਡੋਂਗਰ ਨੂੰ ਫੋਨ ਕਰ ਦਿੰਦੇ ਹਾਂ ਕਿ ਅਸੀਂ ਪੈਸੇ ਪਾ ਦਿੱਤੇ ਆ ਪੈਸੇ ਕਿੰਨੇ ਜਾਂਦੇ ਆ ਇਤੋਂ 1 ਲੱਖ 2 ਲੱਖ ਕਰੋ ਫੜ ਲਿਆ ਵਾ ਗਾ ਕਿੰਨੇ ਪਚਾਉਂਦੇ ਆ ਲੱਖ ਰੁਪਏ ਦੇ ਦਿੰਦੇਗਾ ਲੱਖ ਮਤਲਬ ਕਿ 2 ਲੱਖ ਦੇਤਾ ਕਰੋ ਤੇ ਗਾ ਲੱਖ ਪਚਾਉਂਦੇ ਆ ਕਿ ਆ ਫਿਰ ਡੋਂਗਰ ਫਿਰ ਸਭ ਕਹਿੰਦੇ ਕਿ ਹਾਂ ਉਹਨੇ ਇਹਨੇ ਪੈਸੇ ਲੋਰ ਨਹੀਂ ਸਾਨੂੰ ਹੋਰ ਚਾਹੀਦੇ ਪੈਸੇ ਫਿਰ ਹੋਰ ਡਿਮਾਂਡ ਕਰਦੇ ਆ ਪੈਸਿਆਂ ਦੀ ਇਹ ਚੱਕਰ ਚ ਬੰਦੇ ਆਪਣੇ ਕਾਫੀ ਮੁੰਡੇ ਫਸੇ ਪਏ ਆ ਮੈਂ ਕਲੰਬੀਆ ਦੇ ਵਿੱਚ ਤੁਸੀਂ ਰਹੇ ਹੋ ਮੈਂ ਕਲੰਬੀਆ 'ਚ 6 ਮਹੀਨੇ ਰਹਾ 6 ਮਹੀਨੇ 6 ਮਹੀਨਿਆਂ ਤੇ ਤਰਾਹਾਂ ਤੋਂ 6-7 ਮਹੀਨੇ ਹਾਂ ਜਦੋਂ ਤੁਹਾਨੂੰ ਉੱਥੇ ਲੇ ਕੇ ਜਾਇਆ ਮੈਨੂੰ ਇੱਕ ਏਜੰਟ ਇਹ ਡੌਂਕਰ ਨੇ ਮੈਨੂੰ ਚੇਂਜ ਕਰਤਾ ਸੀ ਮੈਨੂੰ ਹੋਰ ਦੂ ਇੱਕ ਸ਼ਹਿਰ ਸੀ ਉੱਥੇ ਸ਼ਹਿਰ ਤੋਂ ਬਾਹਰਲੇ ਸਾਡੇ ਘਰ ਸੀ ਉੱਥੇ ਉੱਥੇ ਚੱਲ ਗਏ ਸੀ ਅਸੀਂ ਦੇ ਉੱਥੇ ਕਾਫੀ ਮੁੰਡੇ ਸੀ ਪੰਜਾਬੀ ਤੇ ਉਹ ਮੁੰਡੇ ਫਿਰ ਗਾਂ ਚੱਲ ਗਏ ਉਹਨਾਂ ਦੇ ਏਜੰਟ ਨੇ ਗਾਪ ਭੇਜ ਤੁਹਾਨੂੰ ਤੇ ਕੁਝ ਮੁੰਡੇ ਰਿਪੋਰਟ ਹੋ ਗਏ ਉੱਥੋਂ ਵਾਪਸ ਆ ਗਏ ਪਨਾਮਾ ਤੋਂ ਕੁਝ ਅਮਰੀਕਾ ਤੋਂ ਰਿਪੋਰਟ ਹੋ ਕੇ ਆ ਗਏ ਸੀ ਤੇ ਮੈਨੂੰ ਇੱਕ ਹੋਰ ਏਜੰਟ ਨੇ ਚੈੱਕ ਮਤਲਬ ਇੱਕ ਡੌਂਕਰ ਨੇ ਹੋਰ ਕਿਤੇ ਹੋਰ ਰੂਪ ਚ ਲੈ ਗਏ ਸੀ ਮੈਨੂੰ ਕਿਤੇ ਕੀ ਕਹਿੰਦਾ ਤੁਹਾਨੂੰ ਚੱਲ ਤੈਨੂੰ ਹੋਰ ਮਤਲਬ ਕਿ ਤੂੰ ਸ਼ਿਫਟ ਕਰਨਾ ਵਾ ਤੇ ਉਤੋਂ ਫਿਰ ਇਹਨਾਂ ਮੈਨੂੰ ਮਾਫੀ ਨੇ ਚੁਕਾਤਾ ਸੀ ਮਾਫੀਆ ਚ ਡੌਂਕਰ ਨੇ ਆਪ ਕਹਿ ਕੇ ਸਾਰੇ ਇਕੱਠੇ ਸੀ ਸਾਰੇ ਇਹਨਾਂ ਮਾਫੀ ਚ ਚੁਕਾਤਾ ਸੀ ਮੈਨੂੰ ਮਾਫੀਆ ਨੇ ਤੇ 5-6 ਮਹੀਨੇ 5-6 ਮਹੀਨੇ ਮੈਂ ਬੰਦ ਰਿਆ ਇੱਕ ਰੂਮ ਜਿਮ 5-6 ਮਹੀਨੇ ਰੱਖਿਆ ਰੂਮ ਜਿਮ ਮੇਰ ਤੋਂ ਫੋਨ ਹੀ ਖੋਲੇ ਸੀ ਮੇਰ ਤੋਂ ਪਾਸਪੋਰਟ ਵੈਰਾ ਸਭ ਕੁਝ ਹੋਲੇ ਸੀ ਮੇਰ ਤੋਂ ਰੋਟੀ ਪਾਣੀ ਕੁਛ ਨਹੀਂ ਰੋਟੀ ਪਾਣੀ ਬਸ ਇਦਾਂ ਹੀ ਆ ਕਿ ਗੰਦ ਦੇ ਨੇ ਖਾਂ ਬਹੁਤ ਗੰਦ ਖਾਣ ਨੂੰ ਮਿਲਦਾ ਸੀ ਉਹ ਆਪਾਂ ਖਾਂਦੇ ਨਹੀਂ ਸੀ ਕਦੇ ਤੇ ਸਾਡੇ ਜਿੱਦਾਂ ਕਿ ਪੈਸੇ ਦੇ ਕੇ ਬਾਹਰੋਂ ਕਹੇ ਬੰਦੇ ਡੌਂਕਰ ਨੂੰ ਪੈਸੇ ਦੇ ਕੇ ਇਹਨੂੰ ਉਹਨਾਂ ਤੋਂ 20-25 ਇਓਨੇ ਤੋਂ ਫੜਾ ਕੇ ਮਤਲਬ ਕਿ ਬਿਸਕੁਟ ਲੈ ਕੇ ਆਉਂਦੀ ਸੀ ਜਾਂ ਬਿਸਕੁਟ ਵੀ ਉਹ ਵੀ ਬਿਸਕੁਟ ਵੀ ਦਿੰਦੇ ਸੀ ਇਹਨੇ ਬਿਸਕੁਟ ਦਿੰਦੇ ਸੀ ਉਹ ਵੀ ਇੱਕ ਦਿਨ ਖਾਣਾ ਇੱਕ ਦਿਨ ਖਾਣਾ ਦੋ ਦਿਨ ਤਿੰਨ ਦਿਨ ਖਾਣਾ ਨਹੀਂ ਤੇ ਹੋਰ ਪੱਤੇ ਪੁੱਤੇ ਪਾਣੀ ਦੇ بارش ਦਾ ਪਾਣੀ ਬਹੁਤੀ ਛੱਡਿਆ ਉੱਥੇ ਬਹੁਤ ਜ਼ਿਆਦਾ ਇਨਫੈਕਸ਼ਨ ਹੋ ਗਈ ਸੀ ਮੇਰੇ ਸਾਰੇ ਸਰੀਰ ਤੇ ਸਾਰਾ ਕੁਝ ਤੇ ਬਹੁਤ ਦਿਨ ਗੱਡੇ ਔਖੇ ਉੱਥੇ ਤੁਹਾਡੇ ਨਾਲ ਵੀ ਕੋਈ ਹੋਰ ਵੀ ਹੁੰਦੇ ਸੀ ਤੇ ਹੋਰ ਮੇਰੇ ਨਾਲ ਮੁੰਡੇ ਗਈ ਵੀਡੀਓ ਸਾਡੇ ਉਹ ਜਿਹੜੀ ਜਿਹੜੀ ਇੱਕ ਵੀਡੀਓ ਚੱਲੀ ਹੋਈ ਹੁੰਦੀ ਹੈ ਉਹਦੇ ਵਿੱਚ ਦੇਖਿਆ ਗਿਆ ਕਿ ਨੌਜਵਾਨਾਂ ਨੂੰ ਕਰੰਟ ਲਗਾਇਆ ਜਾਂਦਾ ਉਹਦੇ ਸਰੀਰ ਦੇ ਉੱਤੇ ਟੌਰਚਰ ਕਰਦੇ ਉਹਨਾਂ ਨੂੰ ਟੌਰਚਰ ਕੀਤਾ ਜਾਂਦਾ ਟੌਰਚਰ ਕਰਦੇ ਆ ਮੈਂਟਲੀ ਟੌਰਚਰ ਕਰਦੇ ਆ ਬੰਦੇ ਨੂੰ ਮਾਰਦੇ ਤੱਕ ਨਹੀਂ ਟੌਰਚਰ ਸ਼ੁਰੂ ਕਰਦੇ ਟੌਰਚਰ ਹੱਦ ਤੋਂ ਹੱਦੋਂ ਬਾਅਦ ਟੌਰਚਰ ਕਰਦੇ ਆ ਕਿ ਕਿ ਬੰਦਾ ਮਜਬੂਰ ਹੋ ਜੇ ਪੈਸੇ ਪਾਉਣ ਨੂੰ ਨੌਜਵਾਨਾਂ ਦੀ ਮੌਤ ਵੀ ਹੋਈ ਹੈ ਇਸ ਤਸ਼ੱਦਦ ਦੇ ਮੌਤ ਬਹੁਤ ਹੋਈ ਆ ਹਾਂ ਇੱਕ ਮੁੰਡਾ ਸੰਗਰੂਰ ਦਾ ਹੀ ਮੁੰਡਾ ਇੱਕ ਸੰਗਰੂਰ ਦਾ ਹੀ ਤੇ ਇੱਕ ਮੁੰਡਾ ਸੀ ਹਰਿਆਣੇ ਦਾ ਮੁੰਡਾ ਸੀ ਉਹ ਮੇਰੇ ਤੋਂ ਪਹਿਲਾਂ ਆਏ ਸੀ ਕਲੰਬੀਆ ਅੱਜ ਤੋਂ 1.5 ਸਾਲ ਹੋ ਗਏ ਅੱਜ ਇੱਕ 1.5 ਸਾਲ ਹੋ ਗਏ ਆ ਅਈ ਤੇ ਉਹਨਾਂ ਨੂੰ ਪਤਾ ਨਹੀਂ ਲੱਗਾ ਕਿੱਥੇ ਬੰਦੇ ਆ ਕਿੱਥੇ ਨਹੀਂ ਪੂਰੀ ਉਹਨਾਂ ਨੇ ਉਹਨਾਂ ਦੇ ਘਰ ਦੇ ਨੇ ਪੂਰਾ ਘਰ ਛੱਡਿਆ ਕਿ ਹਾਂ ਕਿ ਸਾਡੇ ਬੰਦੇ ਲੱਭ ਕੇ ਦਿਓ ਕਿੱਥੇ ਗਏ ਆ ਪਰ ਇੱਕ ਡੇਢ ਸਾਲ ਹੋ ਗਿਆ ਬੰਦੇ ਉਹ ਗਾਇਬ ਆ ਮੇਰੇ ਜਨੇ ਨੌਜਵਾਨ ਸੀ ਮੇਰੇ ਜਨੇ ਉੱਚੇ ਲੰਮੇ ਸੀ ਮੁੰਡੇ ਤੇ ਡੇਢ ਸਾਲ ਹੋ ਗਿਆ ਮੁੰਡੇ ਅੱਜ ਤੱਕ ਲੱਭੇ ਨਹੀਂ ਕਿੱਥੇ ਗਏ ਆ ਗੁਆਚੇ ਆ ਕਿ ਪਤਾ ਨਹੀਂ ਕਿੱਥੇ ਚਲੇ ਗਏ ਕਿੱਥੇ ਜਾ ਕੇ ਮਰ ਗਏ ਆ ਇਹ ਨਹੀਂ ਪਤਾ ਨਾ ਤੁਹਾਨੂੰ ਤਾਂ ਤੁਹਾਨੂੰ ਵੀ ਲੱਗਦਾ ਵਾ ਕਿ ਮੇਬੀ ਡੈੱਡੀ ਹੋ ਗਏ ਸਾ ਮੈਨੂੰ ਲੱਗਦਾ ਮਰ ਗਏ ਕਿਉਂਕਿ ਪੂਰੀ ਘਰ ਦੇ ਪੂਰੀ ਕੋਸ਼ਿਸ਼ ਕੀਤੀ ਲੱਭਣ ਦੀ ਪਰ ਨਹੀਂ ਲੱਭੇ ਉਹ ਮੁੰਡੇ ਡੌਂਕਰਾਂ ਦੇ ਬਲੂ ਕੀਤਾ ਜਾਂਦਾ ਸੀ ਇਦਾਂ ਦੀਆਂ ਚੀਜ਼ਾਂ ਜਦੋਂ ਡੌਂਕਰ ਕਰਦੇ ਆ ਕਰਦੇ ਆ ਕਰਦੇ ਆ ਕਾਰਨ ਕੀ ਉਹਦੇ ਪਿੱਛੇ ਉਹਦੇ ਪਿੱਛੇ ਕਾਰਨ ਇਹ ਆ ਕਿ ਇਹ ਕੁਝ ਏਜੰਟ ਮਾਰੇ ਹੁੰਦੇ ਆ ਇਹ ਫੋਨ ਕਰ ਦਿੰਦੇ ਹਾਂ ਕਿ ਨਾ ਪਿੱਛੇ ਮੈਨੂੰ ਘਰੋਂ ਪੈਸੇ ਨਹੀਂ ਮਿਲਣਗੇ ਬਈ ਘਰ ਦੇ ਪੈਸੇ ਦੇ ਦਿੰਦੇ ਆ ਇੱਕ ਹੁੰਦਾ ਲਾਲਚ ਹੁੰਦਾ ਕਿ ਹਾਂ ਸਾਨੂੰ ਅੱਜ 2 ਲੱਖ ਮਿਲਿਆ ਵਾ ਤੇ ਕੱਲੋਂ ਮੈਂ ਹੋਰ ਥੋੜੇ ਪੈਸੇ ਵੜਾ ਇੱਕ ਏਜੰਟ ਨੂੰ ਬਹੁਤ ਲਾਲਚ ਹੁੰਦਾ ਵਾ ਕਿ ਅੱਜ ਮੈਨੂੰ 3 ਲੱਖ ਮਿਲਿਆ ਮੈਂ ਥੋੜੇ ਹੋਰ ਪੈਸੇ ਮੈਂ ਇਹ ਕਾਰਨ ਹੁੰਦਾ ਕਿ ਜਿਹੜਾ ਏਜੰਟ ਸੀਗਾ ਉਹ ਕਿੱਥੋਂ ਦਾ ਰਹਿਣ ਵਾਲਾ ਹੈ ਇਹ ਅਮਰਤਪੁਰ ਦੇ ਹੀ ਦੋਨੋਂ ਦੋ ਅਮਰਤਪੁਰ ਦੇ ਏਜੰਟ ਸੀ ਦੋਨੋਂ ਹੀ ਉਹ ਕਾਰਵਾਈ ਵੀ ਹੋਈ ਉਸ ਏਜੰਟ ਦੇ ਉੱਤੇ ਜਾਂ ਤੁਹਾਡੇ ਪਰਿਵਾਰ ਦੇ ਵੱਲੋਂ ਹਾਂ ਕਾਰਵਾਈ ਹੋਈ ਹੈ ਜੇ ਕਾਰਵਾਈ ਕਰਨ ਦੇ ਆ ਜੇ ਹਾਂ ਕਰ ਰਹੇ ਹਾਂ ਕਰਦੇ ਜਾਰੀ ਰੱਖੀਏ ਕਾਰਵਾਈ ਕੋਈ ਕਪੂਰ ਨੇ ਤਾਂ ਜਿਵੇਂ ਤੁਸੀਂ ਕਪੂਰ ਥਲਾ ਦੇ ਨਾਲ ਸੰਬੰਧਤ ਉਹ ਨੌਜਵਾਨ ਕੋਈ ਕਪੂਰ ਥਲਾ ਦਾ ਹੋਰ ਵੀ ਤੁਹਾਡੇ ਨਾਲ ਸੀ ਉੱਤੇ ਹੈਗਾ ਸੀ ਮੁੰਡੇ ਕਾਫੀ ਮੁੰਡੇ ਕਈ ਰਿਪੋਰਟ ਹੋ ਕੇ ਵਾਪਸ ਆ ਗਏ ਕਈ ਮੁੰਡੇ ਉੱਥੇ ਹੈਗੇ ਹੋਰ ਵੀ ਹੈਗੇ ਮੁੰਡੇ ਜਿਹੜੇ ਅਜੇ ਵੀ ਹੈਗੇ ਮੁੰਡੇ ਹਾਂ ਆਫ ਦਾ ਕੈਮਰਾ ਜਿੰਨੇ ਕਿਸੇ ਪੱਧਰ ਦਾ ਸਿਰ ਉਕਾਰਾ ਹਾਂ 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 ਉਧਰ ਕੋਈ ਮੁੰਡੇ ਹੈਗੇ ਸੀ ਮੈਨੂੰ ਪਿੰਡ ਦਾ ਨਾਂ ਨਹੀਂ ਪਤਾ ਮੈਨੂੰ ਤੇ ਗੁਪਤਵਾਏ ਗੁਪਤਵਾ ਮੁੰਡੇ ਆਈ ਲੱਗਦਾ ਮੈਨੂੰ ਹੋਰ 2-3 ਮਹੀਨੇ ਬਾਅਦ ਹਾਈਲਾਈਟ ਹੋਣਗੇ ਮੁੰਡੇ ਸਾਰੇ ਕਿੰਨੇ ਕੁ ਨੌਜਵਾਨਾਂ ਤਦਾਦ ਕਿੰਨੇ ਕੁ ਨੌਜਵਾਨ ਹੈਗੇ ਨੇ ਉੱਥੇ ਜਿਹੜੇ ਇਸ ਵਕਤ ਫਸੇ ਹਰੇਕ ਕੰਟਰੀ ਫਸੇ ਮੁੰਡੇ ਗੁਆਟੇਮਾਲਾ ਫਸੇ ਆ ਮਕਸੀਕੋ ਫਸੇ ਮੁੰਡੇ ਹਰੇਕ ਉਹਨਾਂ ਦੀ ਆਸ ਹੈੀ ਉਹਨਾਂ ਦੇ ਅੱਗੇ ਜਾਣ ਦੀ ਜਾਂ ਕੁਝ ਮੁਸ਼ਕਲ ਹੀ ਆ ਤੁਸੀਂ ਕਿਦਾਂ ਡੋਂਕਰਾਂ ਦੇ ਜੰਗਲ ਚੋਂ ਨਿਕਲੇ ਪਹਿਲਾਂ ਮੈਂ ਤਾਂ ਭਾਜ ਕੇ ਨਿਕਲਿਆ ਸਰ ਕੀ ਕੀ ਆਇਆ ਤੁਹਾਨੂੰ ਕੁਛ ਨਹੀਂ ਉਹ ਮੈਨੂੰ ਪੈਸੀ ਡਿਮਾਂਡ ਕੀਤੀ ਮੈਨੂੰ 15000 ਡਾਲਰ ਦੀ ਤੇ ਫਿਰ ਉਹਨਾਂ ਦਾ ਮੈਂ 24 ਘੰਟੇ ਮੰਗੇ ਜੀ ਮੈਂ ਮੈਨੂੰ 24 ਘੰਟੇ ਦੇ ਦੋ ਜਾਂ ਦੋ ਦਿਨ ਦੇ ਦੋ ਮੈਨੂੰ ਮੈਂ ਤੁਹਾਨੂੰ ਪੈਸੇ ਕਰੂ ਪਾ ਦਿੰਦਾ ਵਾ ਤੇ ਸਵੇਰ ਦੇ 7:30 ਵਜੇ ਰਾਤ ਦੇ ਮੈਂ ਮੈਂ ਭੱਜਨਾ ਸੀ ਬੰਦੇ ਤੋਂ ਤੇ 7:30 ਵਜੇ ਮੀਂਹ ਪੈਂਦੇ ਆ ਉੱਥੇ ਬਨਾਮਾ ਦੇ ਕੋਲ ਤੇ 7:30 ਵਜੇ ਫਿਰ ਮੈਂ ਤੋਂ ਛਾਲ ਮਾਰੀ ਫਿਰ ਮੈਂ ਜੰਗਲ ਤੋਂ ਭੱਜ ਗਿਆ ਬਾਹਰ ਰੋਡ ਤੇ ਖੜਿਆ ਮੈਂ ਰੋਡ ਤੇ ਆ ਕੇ ਇੱਕ ਮੈਨੂੰ ਸਪੈਨਿਸ਼ ਆਉਂਦੀ ਸੀ ਥੋੜੀ ਥੋੜੀ ਮੈਨੂੰ ਸਪੈਨਿਸ਼ ਆਉਂਦੀ ਮੈ ਤੇ ਉਹ ਬੰਦੇ ਨੇ ਮੇਰਾ ਹੱਥ ਕੀਤਾ ਮੈਂ ਉਹਨੂੰ ਸਪੈਨਿਸ਼ ਕਿਹਾ ਮੈਂ ਇੱਥੇ ਜਾਣਾ ਮੈਨੂੰ ਲੱਗਿਆ ਸ਼ਹਿਰ ਜਾਣਾ ਮੈਂ ਫਿਰ ਉਹ ਸ਼ਹਿਰ ਚ ਮੈਨੂੰ 10 ਕਿਲੋਮੀਟਰ ਦੂਰ ਸ਼ਹਿਰ ਚ ਉਹ ਜਿੱਥੇ ਉਹ ਕੰਮ ਕਰਦਾ ਸੀ ਉਹ ਵੀਰ ਤੇ ਉਹ ਜਿਹੜਾ ਭਾਗੂ ਕੰਮ ਕਰਨ ਦਾ ਸੀ ਉੱਥੇ ਤੇ ਉਹ ਜਿੱਥੇ ਕੋ ਉਹ ਮੈਨੂੰ ਕਹਿੰਦਾ ਕਿ ਜਿੱਥੇ ਤੋਂ ਮੈਂ ਕੰਮ ਕਰਦਾ ਉਹਥੇ ਦਾ ਮੈਨੂੰ ਛੱਡ ਦੇਣਾ ਵਾ ਜਿਹੜੇ ਵੀ ਬੰਦੇ ਨੇ ਤੁਹਾਡੀ ਮਤ ਕਿ ਉਹ ਪੰਜਾਬੀ ਨਹੀਂ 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 ਉਹ ਉਧਰਲਾ ਸਪੈਨਿਸ਼ ਸੀ ਮੈਨੂੰ ਨਹੀਂ ਉਹ ਉੱਥੇ ਹੈ ਹੀ ਨਹੀਂ ਇੱਥੇ ਸਪੈਨਿਸ਼ ਨਹੀਂ ਨਹੀਂ ਕੀ ਕਹ ਕੇ ਗਿਆ ਸੀ ਤੁਹਾਨੂੰ ਕਿ ਜੇ 15000 ਡਾਲਰ ਨਹੀਂ ਦਿਆਂਗੇ ਤਾਂ ਵੀ ਹੋਊਗਾ ਮਾਰ ਦੇਣਗੇ ਉਹ ਤਾਂ ਟੌਰਚਰ ਕਰ ਟੌਰਚਰ ਹਾਈ ਲੈਵਲ ਦਾ ਟੌਰਚਰ ਕਰਦੇ ਆ ਹਥਿਆਰ ਵੀ ਕਾਫੀ ਨਾਲ ਹਥਿਆਰ ਆ ਗਈ ਕਰਤਕ ਹਥਿਆਰ ਪਿਸਤੌਲ ਲੈਂਦੇ ਆ ਮੇਰੇ ਸਾਹਮਣੇ ਨਾ ਮੈਗਜ਼ੀਨ ਖੋ ਪਾ ਕੇ ਮੈਗਜ਼ੀਨ ਪਾ ਕੇ ਇੱਕ ਇੱਕ ਕਲੀ ਕਲੀ ਗੋਲੀ ਵਿੱਚ ਪਾ ਕੇ ਕਹਿੰਦੇ ਤੈਨੂੰ ਇਹਦੇ ਨਾਲ ਡਾਉਣਾ ਫਿਰ ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਟੌਰਚਰ ਨਾ ਕਰੋ ਮੈਨੂੰ ਨਿੱਕੇ ਜਿਹਾ ਮੈਨੂੰ ਮਾਰ ਦੋ ਮੈਨੂੰ ਮੈਂ ਟੌਰਚਰ ਮੇਰੇ ਤੋਂ ਸਹਿਜ ਸੈਂਟ ਟੌਰਚ ਨਹੀਂ ਮੇਰੇ ਤੋਂ ਸਹਿਜ ਜਾਂਦਾ ਪਰ ਉਹ ਕਹਿੰਦੇ ਤੈਨੂੰ ਮਾਰਨਾ ਨਹੀਂ ਹਾਰ ਚੁੱਕੇ ਸੀ ਕਿ ਬਿਲਕੁਲ ਮੈਂ ਤਾਂ ਹਾਰ ਚੁੱਕਾ ਡੈੱਡ ਸੀ ਮੈਂ ਡੈੱਡ ਹੋ ਗਿਆ ਪੂਰਾ ਕਿ ਪਸਤਾ ਕੇ ਸਾਹਸ ਪੂਰੀ ਖਤਮ ਹੋ ਚੁਗੀ ਮੇਰੇ ਜੇ એનર્ਜੀ 1% એનર્ਜੀ ਨਹੀਂ ਕਿ ਹਾਂ ਕਿ ਮੈਂ ਕਿ ਮੈਂ ਬਚਣਾ ਵੀ ਆ ਜਾਂ ਮੈਂ ਵਾਪਸ ਵੀ ਜਾਣਾ ਵਾ ਤੇ ਫਿਰ ਆਪਣੇ ਆਪ ਚ ਮੈਂ ਹਿੰਮਤ ਕੀਤੀ ਤੇ ਫਿਰ ਬਾਬਾ ਜੀ ਨਾਲ ਰਾਬਤਾ ਸੀ ਮੈਥੋਂ ਭੱਜ ਗਿਆ ਸੀ ਤਾਂ ਐਮਬੈਸੀ ਚ ਫਿਰ ਬਾਬਾ ਜੀ ਨਾਲ ਰਾਬਤਾ ਹੋਇਆ ਸੀ ਐਮਬੈਸੀ ਐਮਬੈਸੀਆਂ ਨੇ ਕੀਤਾ ਕਿ ਮੁੰਡਾ ਭੱਜ ਗਿਆ ਵਾ ਇਥੋਂ ਤੇ ਫਿਰ ਘਰਦਿਆਂ ਨੇ ਫਿਰ ਨਾਲ ਦੇ ਪਿੰਡ ਹੈਗੇ ਸੀ ਮੁੰਡੇ ਨਾਲ ਦੇ ਪਿੰਡ ਹੈਗੇ ਸੀ ਨਾਲ ਦੇ ਜਿਹੜੇ ਜਾਣਦੇ ਸੀ ਬਾਬਾ ਜੀ ਨੂੰ ਫਿਰ ਉਹਨੇ ਲਿੰਕ ਕੀਤਾ ਗਿਆਗੇ ਬਾਬਾ ਜੀ ਆਪਣਾ ਬੰਦਾ ਫਸਿਆ ਪਿਆ ਫਿਰ ਬਾਬੇ ਨੇ ਬਹੁਤ سپورਟ ਕੀਤੀ ਆਪਣੀ ਤੇ ਵਧੀਆ ਤਰੀਕੇ ਉਸ ਮੈਂ ਆਉ ਮੈਨੂੰ ਸਾਰਾ ਕੁਝ ਖਾਣ ਪੀਣ ਸਾਰਾ ਕੁਝ ਮਿਲਿਆ ਮੈਨੂੰ 6 ਮਹੀਨੇ ਬਾਅਦ ਪਹਿਲੀ ਵਾਰੀ ਮੈਂ ਪਾਣੀ ਪੀਤਾ ਹੀ ਮੇਰੇ ਲਈ ਉਹ ਅਮਰ ਤਸੀਰ ਮੇਰੇ ਲਈ 6 ਮਹੀਨੇ ਬਾਅਦ ਚੰਗਾ ਪਾਣੀ ਜਿਹੜਾ ਪੀਤਾ ਸੀ ਮੈਂ ਮੁਸ਼ਕਿਲ ਵੀ ਉਹਦੇ ਚੋਂ ਨਿਕਲੇ ਹਾਂ ਮੇਰੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ ਬਹੁਤ ਬਹੁਤ ਧੰਨ ਬਾਬਾ ਜੀ ਦਾ ਬਹੁਤ ਬਹੁਤ ਜਿੰਨਾ ਵੀ ਹੋ ਸਕੇ ਮੈਂ ਕਰਦਾ ਵਾਂ ਇੱਕ ਨਵੀਂ ਜ਼ਿੰਦਗੀ ਮਿਲ ਗਈ ਇੱਕ ਜਿਹਨੂੰ ਆਪਾਂ ਕਹਿ ਦਿੰਦੇ ਆ ਇੱਕ ਨਵਾਂ ਜਨਮ ਮਿਲਿਆ ਆਪਨੂੰ ਇੱਕ ਦੂਸਰਾ ਜਨਮ ਮਿਲਿਆ ਮ ਇੱਕ ਨਵਾਂ ਜਿਹਨੂੰ ਮਿਲਿਆ ਦੂਸਰਾ ਜਿਹਨੂੰ ਮਿਲਿਆ ਮੈਨੂੰ ਕਿ ਅੱਜ ਜੋ ਮੈਂ ਬਾਬਾ ਜੀ ਕੋਲ ਬੈਠਾ ਵਾ ਇੱਥੇ ਮੈਂ ਪਰ ਵਾਪਸੀ ਕਰਕੇ ਕਿਵੇਂ ਮਹਿਸੂਸ ਕਰਦੇ ਹੋ ਬਹੁਤ ਖੁਸ਼ ਹਾਂ ਮੈਂ ਕਿਹਦਾ ਹਲਾਤਾ ਨਹੀਂ ਗੱਲ ਕਰੀਏ ਘਰ ਵੀ ਵਿਗ ਗਿਆ ਜ਼ਮੀਨ ਵੀ ਵਿਗ ਗਈ ਉਹ ਤਾਂ ਇੱਕ ਹਾਂਜੀ ਹਾਂਜੀ ਹੁਣ ਉਸ ਏਜੰਟਾਂ ਦੇ ਖਿਲਾਫ ਕੋਰਵਾਈ ਹਾਂ ਕਾਰਵਾਈ ਕਰ ਚਾਲੀ ਕਰ ਰੱਖੀ ਆ ਅਜੇ ਬਾਬਾ ਜੀ ਕਹਿੰਦੇ ਜਾਰੀ ਕਰ ਵੀ ਰੱਖੀ ਹੈ ਜੇ ਦੇਖੋ ਲੋਕ ਇਕਦ ਤੱਕ ਫਰਾਰ ਆ ਬੰਦੇ ਹੋ ਅਜੇ ਤੱਕ ਹੱਥ ਨਹੀਂ ਆਏ ਆਉਣਗੇ ਜੇ ਤੁਹਾਨੂੰ ਕਰਨਗੇ ਕਰ ਵੀ ਜਦੋਂ ਘਰ ਤੇ ਸਭ ਕੁਝ ਕਬਜਾ ਕੀਤਾ ਅੱਗੇ ਦਾ ਹੁਣ ਕੀ ਸੋਚਿਆ ਤੁਸੀਂ ਕੀ ਕਮੇਟੇ ਦੇ ਵਿੱਚ ਕੀ ਕਰਨਾ ਚਾਹੁੰਦੇ ਹੋ ਕਿਉਂਕਿ ਵਿਦੇਸ਼ ਤੋਂ ਤੁਸੀਂ ਆ ਚੁੱਕੇ ਹੋ ਹਾਂਜੀ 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 ਤੁਸੀਂ ਦੱਸਿਆ ਕਿ ਜਿੰਦਗੀ ਤੁਹਾਨੂੰ ਮਿਲ ਗਈ ਹੈ ਕਿ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਿਸ ਤਰ੍ਹਾਂ ਕਰਾਂਗੇ ਹੁਣ ਇੱਥੇ ਇੱਥੇ ਆਪਣਾ ਫਿਰ ਕੰਮ ਕਰ ਕੋਈ ਸਰਕਾਰੀ ਜੋਬ ਦਾ ਦੇਖਾਂਗੇ ਹੂੰ ਥੋੜੀ ਸਟੱਡੀ ਹੋਰ ਕਰ ਲਾਂਗੇ ਥੋੜੀ ਜਾਂ ਆਪਣਾ ਤੇ ਸਰਕਾਰੀ ਜੋਬ ਦਾ ਟਰਾਈ ਕਰਾਂਗੇ ਹੂੰ ਕੋਸ਼ਿਸ਼ ਕਰਾਂਗੇ ਇੱਥੇ ਕੰਮ ਕਰਨ ਦੀ ਅਜੇ ਵੀ ਬਹੁਤ ਸਾਰੇ ਨੌਜਵਾਨਾਂ ਦੇ ਮਨ ਹੈ ਅਜੇ ਬਹੁਤ ਮਨ ਹੈਗਾ ਪਰ ਮੈਂ ਇਹੀ ਸਰ ਨੂੰ ਸੁਨੇਹਾ ਚਾਹਣਾ ਚਾਹੁੰਦਾ ਵਾਂ ਕਿ ਸਹੀ ਤਰੀਕੇ ਚੱਲ ਜਾਓ ਮਨ ਦੇ ਵਿੱਚ ਅਜੇ ਵੀ ਹੈਗੀ ਹੋਰ ਨਹੀਂ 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 ਕਿ ਸਹੀ ਤਰੀਕੇ ਨਾਲ ਵੀ ਚਾਹੀਏ ਮੇ ਚਲਾ ਜਾਣਾ ਨਹੀਂ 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 ਹੁਣ ਤਾਂ ਨਹੀਂ ਖਤਮ ਹੀ ਆ ਖਤਮ ਜਦੋਂ ਇੰਨਾ ਕੁਝ ਦੇਖ ਲਿਆ ਵਾ ਉਹਨੂੰ ਬਾਹਰ ਦਾ ਕੁਝ ਉਹ ਚਾ ਮਾਂਚੀ ਮਾਰ ਗਿਆ ਬਾਹਰ ਦਾ ਕਿ ਹੁਣ ਬਾਹਰ ਜਾਣੀ ਨਹੀਂ ਤੇ ਬਸ ਇਹੀ ਆ ਕਿ ਸਹੀ ਤਰੀਕੇ ਜਾਓ ਸਹੀ ਤਰੀਕੇ ਜਾਓ ਚੰਗੀ ਕੰਟਰੀ ਜਾਓਗੇ ਤੇ ਦੋ ਨੰਬਰ ਦੇ ਕਾ ਤੋਂ ਲੈਣਾ ਵਾ ਮੌਤ ਨੂੰ ਆਪਣੇ ਆਪ ਨੇ ਮੌਤ ਨੂੰ ਗੱਲ ਪਾਉਣਾ ਵਾ ਸੋ ਫਿਰ ਗਲਤ ਗਲਤੀ ਆ ਕਿਤਾ ਘਰ ਦੇ ਦੇ ਪੈਸੇ ਖਰਾਬ ਕਰਨੇ ਆ ਉੱਪਰੋਂ ਇੱਕ ਟਾਰਚਰ ਸਹਿਣਾ ਵਾ ਡੌਂਕਰਾਂ ਦਾ ਏਜੰਡਾਂ ਦਾ ਕਿ ਸਾਡੇ ਪੈਸੇ ਨਹੀਂ ਮਿਲੇ ਉਹ ਆ ਇਸ ਕਰਕੇ ਮੇਰਾ ਸਾਰ ਨੂੰ ਇਹੀ ਬੇਨਤੀ ਆ ਕਿ ਆਪਣਾ ਸਹੀ ਛੋਟੀ ਮੋੜੀ ਕੰਟਰੀ ਚੱਲ ਜੋ ਕਿਤੇ ਇਹ ਬੜੀ ਦੁਖਦਾਈ ਗੱਲ ਆ ਕਿ ਜੋ ਕੁਝ ਦਿਨ ਪਹਿਲਾਂ ਇਹਨਾਂ ਦਾ ਪਰਿਵਾਰ ਇਹ ਪਿੰਡ ਬਾਜਾ ਤਰਵੰਡੀ ਚੌਧਰੀਆਂ ਦੇ ਕੋਲ ਕਪੂਰਥਲੇ ਦੇ ਵਿੱਚ ਪੈਂਦਾ ਇਹਦਾ ਨੌਜਵਾਨ ਦਾ ਨਾਮ ਬਲਵਿੰਦਰ ਸਿੰਘ ਉਹ ਇਹਨਾਂ ਦਾ ਪਰਿਵਾਰ ਇੱਥੇ ਆਇਆ ਸੀ ਕਿ ਸਾਡਾ ਬੱਚਾ ਜਿਹੜਾ ਹੈ ਉਹ ਕਲੰਬੀਆ ਵਿੱਚ ਫਸਿਆ ਹੋਇਆ ਤੇ ਉਹਨਾਂ ਨੇ ਸਾਰੀ ਉਹ ਵੀਡੀਓ ਵੀ ਦਿੱਤੀ ਸੀ ਅਸੀਂ ਤੁਹਾਨੂੰ ਵੀ ਉਹ ਸਾਡੀਆਂ ਵੀਡੀਓ ਦਿੱਤੀਆਂ ਸੀ ਇਹ ਤਕਰੀਬਨ ਜੁਲਾਈ ਦੇ ਵਿੱਚ ਪਿਛਲੇ ਸਾਲ ਇਸ ਹੋ ਗਿਆ ਤੇ ਤਕਰੀਬਨ ਇਹ ਸਾਰੀ ਕਹਾਣੀ ਤਾਂ ਤੁਹਾਨੂੰ ਆਪ ਦੱਸੂਗਾ ਕਿ 5 ਮਹੀਨੇ ਇਹਨੂੰ ਬੰਦ ਕਰਕੇ ਰੱਖਿਆ ਗਿਆ ਜੰਗਲਾਂ ਦੇ ਵਿੱਚ ਰੱਖਿਆ ਗਿਆ ਫਿਰ ਇਹ ਕਿਸੇ ਤਰ੍ਹਾਂ ਜਿਹੜਾ ਕੋਈ ਇਹਨੂੰ ਰਜਾਨਾ ਪਸੀਹ ਦੇਂਦੇ ਸੀ ਡਰਾਉਂਦੇ ਸੀ ਵੀ ਤੂੰ ਆਪਣੇ ਪਰਿਵਾਰ ਕੋ ਨੂੰ ਕਹਿ ਕੇ ਪੈਸੇ ਭੇਜ ਪਰ ਇਹ ਵਿਚਾਰਾ ਪੈਸੇ ਕਿੱਥੋਂ ਭੇਜਦਾ ਇਹ ਤਾਂ ਆਪਣੀ ਜਿਹੜੀ ਤਨਖਾਹ ਪੈਲੀ ਸੀਗੀ ਉਹ ਵੀ ਵੇਚ ਕੇ ਪਰ ਜਿਹੜਾ ਹੈ ਘਰ ਵੇਚ ਕੇ ਜਿਹੜਾ ਹੈ ਉਹਨਾਂ ਨੂੰ ਏਜੰਟਰ ਨੂੰ ਦਿੱਤਾ ਤੇ ਇਹਨਾਂ ਨੂੰ ਕਹਿ ਕੇ ਲਗਾ ਕੇ ਤੁਹਾਨੂੰ ਸਿੱਧਾ ਅਮਰੀਕਾ ਭੇਜਾਂਗੇ ਪਰ ਅਫਸੋਸ ਉਹ ਪਨਾਮਾ ਦੇ ਜੰਗਲਾਂ ਦੇ ਵਿੱਚ ਇਹਨੂੰ ਛੱਡ ਦਿੱਤਾ ਮੋਰਲੇ ਬਣੇ ਸਹਣ ਤੁਹਾਨੂੰ ਪਤਾ ਹੀ ਹੈ ਕਾਫੀ ਸਖਦਾਈ ਹੈ ਸੋ ਉਹਨਾਂ ਨੇ ਇਹਨਾਂ ਦੇ ਉੱਤੇ ਇਹਦੇ ਇਕੱਲਾ ਨਹੀਂ ਇਹਦੇ ਹੋਰ ਵੀ ਇਹਨਾਂ ਨੇ ਦੱਸਿਆ ਕਿ ਕਾਫੀ ਬੱਚੇ ਆ ਜਿਹੜੇ ਉਸ ਏਰੀਆ ਦੇ ਵਿੱਚ ਉਹਨਾਂ ਏਜੰਟਾਂ ਦੀ ਜੰਗਲ ਦੇ ਵਿੱਚ ਆ ਇਹਨਾਂ ਨੂੰ ਜੇਬੀਟੋ ਇਹ ਪਾਜ ਕੇ ਆਇਆ ਸੋ ਇਹ ਗੁਰੂ ਨੇ ਕਿਰਪਾ ਕੀਤੀ ਹੈ ਮਿਹਰ ਕੀਤੀ ਹੈ ਕਿ ਇਹ ਆਪਣੇ ਪਰਿਵਾਰ ਦੇ ਵਿੱਚ ਅੱਜ ਵਾਪਸ ਆਇਆ ਤੇ ਗਰੀਬ ਨੇ ਤਿੰਨ ਜਿਹੜੀ ਹੈ ਆਪਣੀ ਜੁਲਾਈ ਨੂੰ ਇਹਨਾਂ ਦਾ ਪਰਿਵਾਰ ਸਾਡੇ ਕੋਲ ਆਇਆ ਸੀ ਤੇ ਅੱਜ ਜਿਹੜਾ ਹੈ ਕੱਲ ਇਹ ਆਪਣੇ ਪਰਿਵਾਰ ਦੇ ਨਾਲ ਮਿਲ ਚੁੱਕਾ ਕੱਲ ਇਹਨੂੰ ਵਾਪਸ ਪਰਸੋਂ ਜਿਹੜੀ ਫਲੈਟ ਦਿੱਲੀ ਲੈ ਗਿਆ ਸੀ ਤੇ ਕੱਲ ਇਹ ਵਾਪਸ ਆ ਗਿਆ ਤੇ ਅੱਜ ਇਹ ਤੁਹਾਡੇ ਸਾਰਿਆਂ ਦੇ ਰੂਬਰੂ ਹੋ ਰਿਹਾ ਅਸੀਂ ਬੇਨਤੀ ਕਰਾਂਗੇ ਕਿ ਸਾਰੇ ਜਿਹੜੇ ਨੌਜਵਾਨ ਖਾਸ ਕਰਕੇ ਕਈ ਵਾਰ ਮਾਪਿਆਂ ਨੂੰ ਮਜਬੂਰ ਕਰਕੇ ਕਹਿੰਦੇ ਅੱਗੇ ਮੇਰੇ ਵਾਸਤੇ ਹੀ ਆ ਸਾਰਾ ਕੁਝ ਮੇਰੀ ਪੈੜੀ ਆ ਵੇਚ ਦਿਓ ਮੈਨੂੰ ਬਾਹਰ ਭੇਜ ਦਿਓ ਮੈਂ ਬਾਹਰ ਪਹੁੰਚਣਾ ਚਾਹੁੰਦਾ ਏ ਕੱਲਾ ਹੀ ਆ ਜਿਹੜਾ ਹੈਗਾ ਮਾ ਮਾਫ ਦਾ ਪੁੱਤਰ ਆ ਸੋ ਮਾਪੇ ਨੂੰ ਹੁੰਦਾ ਵੀ ਚਲੋ ਬੱਜੇ ਦੀਆਂ ਖੁਸ਼ੀਆਂ ਤੇਰੀਆਂ ਹੈਗੀਆਂ ਜਿਸ ਤਰ੍ਹਾਂ ਇਹ ਖੁਸ਼ ਰਹਿਣਾ ਚਾਹਵਾ ਸੋ ਉਹਨਾਂ ਦੀ ਜੋ ਵੀ ਉਹਨਾਂ ਕੋਲ ਪ੍ਰਾਪਰਟੀ ਸਾਰੀ ਜਿਹੜੀ ਹੈਗੀ ਏ ਏਜੰਟ ਨੇ ਲੈ ਲਈ ਤੇ ਅੱਜ ਜਿਹੜਾ ਹੈਗਾ ਸਾਲ ਤੋਂ ਬਾਅਦ ਜਿਹੜਾ ਹੈ ਬੱਚਾ ਆਪਣੇ ਪਰਿਵਾਰ ਦੇ ਨਾਲ ਮਿਲਿਆ ਜੋ ਪਰਿਵਾਰ ਦੀ ਹਾਲਤ ਬੜੀ ਮਾੜੀ ਆ ਉਸ ਦਿਨ ਤਾਂ ਦੇਖਿਆ ਨਹੀਂ ਸੀ ਜਾਂਦਾ ਪਰਿਵਾਰ ਦਾ ਹਾਲ ਜਦੋਂ ਉਹ ਉਹ ਵੀਡੀਓ ਜਿਹੜੀਆਂ ਉਹਨਾਂ ਨੇ ਇਸ ਪਰਿਵਾਰ ਨੂੰ ਭੇਜੀਆਂ ਇਹ ਕਿ ਚਾਹੁੰਦੇ ਸੀਗੇ ਕਿ ਹੋਰ ਪੈਸੇ ਭੇਜ ਦੇ ਪਰ ਇਹ ਪਰਿਵਾਰ ਕਿੱਥੋਂ ਭੇਜਦਾ ਅੱਜ ਜਿਹੜਾ ਹੈ ਅਸੀਂ ਨੌਜਵਾਨ ਪੀੜੀ ਨੂੰ ਬੇਨਤੀ ਕਰਾਂਗੇ ਕਿ ਜੇ ਤੁਸੀਂ ਬਾਹਰ ਜਾਣਾ ਜੀ ਸਦਕੇ ਜਾਓ ਕੋਈ ਨਹੀਂ ਰੋਕਦਾ ਇਸੋ ਕੋਈ ਕੰਮ ਸਿੱਖ ਕੇ ਜਾਓ ਜਿਹੜਾ ਹੈ ਇਥੋਂ ਕਿਸੇ ਜਿਹੜੇ ਹੈਗੇ ਆ ਬਾਹਰ ਕਿਸੇ ਨਾਲ ਜਿਹੜਾ ਟੈਕਨੀਕਲੀ ਜਿਹੜਾ ਹੈ ਵਰਕ ਪਰਮਿਟ ਲੈ ਕੇ ਜਾਓ ਜਾਂ ਸਿੱਧੇ ਤਰੀਕੇ ਦੇ ਨਾਲ ਹਰ ਮੁਲਕ ਦੇ ਵਿੱਚ ਤੁਸੀਂ ਜਾ ਸਕਦੇ ਆ ਹਰ ਮੁਲਕ ਦੇ ਵਿੱਚ ਜਿਹੜੇ ਹੈਗੇ ਆ ਉਹਨਾਂ ਦੀਆਂ ਫਾਰਮੈਲਟੀ ਆ ਜਿਹੜੀਆਂ ਪੂਰੀਆਂ ਕਰੋ ਨਾ ਕਿ ਇਸ ਤਰ੍ਹਾਂ ਘਰ ਉਜਾੜ ਕੇ ਪਰਿਵਾਰ ਨੂੰ ਦਾਦੇ ਲਾ ਕੇ ਫਿਰ ਇਸ ਤਰ੍ਹਾਂ ਉੱਥੇ ਜਿਹੜੇ ਹਾਲਾਤ ਆ ਉਹ ਦੱਸੂਗਾ ਵੀ ਕਿਸ ਤਰ੍ਹਾਂ ਦੇ ਹਾਲਾਤ ਆ ਸੋ ਅਸੀਂ ਧੰਨਵਾਦ ਕਰਨਾ ਚਾਹੁੰਦੇ ਆ ਕਿ ਜਿਹੜੀ ਕਲੰਬੀਆ ਦੇ ਵਿੱਚ ਸਾਡੀ ਇੰਡੀਆ ਨੋਵੇਸੀ ਆ ਵਿਦੇਸ਼ ਮੰਤਰਾਲੇ ਜਿਨ੍ਹਾਂ ਨੇ ਇਹ ਇਹਦੇ ਇਹਨੂੰ ਸਾਥ ਦਿੱਤਾ ਤੇ ਅੱਜ ਇਹ ਵਾਪਸ ਆਇਆ ਸੋ ਇਹਨਾਂ ਦੇ ਜਿਹੜੇ ਹੈਗੇ ਆ ਪਰਿਵਾਰ ਦੇਣਾ ਹੈਗਾ ਟਿਕਟ ਲਾਉਣ ਜੋਗਾ ਵੀ ਨਹੀਂ ਸੋ ਵੀ ਅਸੀਂ ਸੰਗਤ ਨੂੰ ਬੇਨਤੀ ਕੀਤੀ ਕਿ ਇਹ ਟਿਕਟ ਭੇਜੀ ਤੇ ਵਾਪਸ ਆਪਣੇ ਪਰਿਵਾਰ ਤੇ ਆਇਆ ਸੋ ਅਸੀਂ ਬੇਨਤੀ ਕਰਾਂਗੇ ਇਹ ਇਹੋ ਜੇ ਜੋਖਮ ਨਾ ਲਓ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਨਾ ਭੇਜੋ ਤੇ ਬੱਚਿਆਂ ਨੂੰ ਵੀ ਬੇਨਤੀ ਕਰਾਂਗੇ ਕਿ ਆਪਣੇ ਮਾਪੇ ਦੇ ਇਹੋ ਜੇ ਪ੍ਰੈਸ਼ਰ ਨਾ ਪਾਓ ਜਦੋਂ ਬਾਅਦ ਦੇ ਵਿੱਚ ਘਰ ਵੀ ਥੋੜਾ ਉਜੜ ਜਾਵੇ ਮਾਹਬਾਪੂ ਵੀ ਰੋਂਦੇ ਫਿਰਨ ਇਹੋ ਜੀ ਕਮਾਈ ਤੋਂ ਇਹੋ ਜੇ ਵਿਦੇਸ਼ ਤੋਂ ਕੋਈ ਲਾਭ ਹੋਣ ਵਾਲਾ ਨਹੀਂ ਕਿਉਂਕਿ ਕੋਈ ਇੱਕ ਲੰਘ ਜਾਂਦਾ ਸੀ ਉਹਦੇ ਹਾਲ ਦੇਖਦੇ ਆ ਜਿਹੜੇ ਉਸੇ ਸੰਗੜੇ ਨੌਜਵਾਨ ਅੱਜ ਵੀ ਉਸੇ ਉਹਨਾਂ ਡੌਂਕਰਾਂ ਦੇ ਕੋਲ ਤਸੀਹੇ ਢਲ ਰਿਆ ਉਹਨਾਂ ਦੀ ਹਾਲਤ ਦੇਖ ਕੇ ਲੂ ਗੰਡੇ ਖੜੇ ਹੁੰਦੇ ਆ ਸੋ ਇਸ ਵਾਸਤੇ ਅਸੀਂ ਹੱਥ ਜੋੜ ਕੇ ਨੌਜਵਾਨਾਂ ਨੂੰ ਵੀ ਬੇਨਤੀ ਕਰਦੇ ਆ ਤੇ ਉਹਨਾਂ ਦੇ ਮਾਪੇ-ਮਾਪ ਨੂੰ ਵੀ ਬੇਨਤੀ ਕਰਦੇ ਆ ਕਿ ਜੇ ਬੱਚੇ ਇਹੋ ਜਿਹੀ ਜिद ਕਰਦੇ ਆ ਤੇ ਨਾ ਭੇਜੋ ਕਿਉਂਕਿ ਇੰਸੇ ਜਿੰਨੇ ਪੈਸੇ ਇਹਨਾਂ ਨੇ ਏਜੰਡਰ ਨੂੰ ਦਿੱਤੇ ਆ ਉਹਨਾਂ ਦੇ ਨਾਲ ਪੂਰਾ ਪਰਿਵਾਰ ਵਧੀਆ ਰੋਟੀ ਖਾ ਲ ਸਕਦਾ ਸੀ ਜਾਂ ਕੋਈ ਕੰਮ ਸ਼ੁਰੂ ਕਰਕੇ ਉਹਦਾ ਲਾਹਾ ਲੈ ਸਕਦੇ ਸੀ ਪਰ ਅਫਸੋਰ ਸਾਹਿਬ ਕਿ ਸਾਡੀ ਇੱਕ ਬਾਹਰ ਜਾਣ ਦੀ ਹੋਰ ਜਿੱਥੇ ਆਪਣਾ ਜੀਵਨ ਖਤਰੇ ਵਿੱਚ ਪਾਉਂਦੀ ਹੈ ਉਸ ਪਰਿਵਾਰ ਨੂੰ ਦਰਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੋ ਰਿਹਾ ਇਹੋ ਜੀ ਵਿਦੇਸ਼ ਦੇ ਜਾਣ ਤੋਂ ਕਹਿੰਦੇ ਨਾ ਘਰੇ ਚੰਗੇ ਆ ਕਰਿਓ ਵਾਹਿਗੁਰੂ ਰੋਟੀ ਦੇ ਰਹੇ ਸੋ ਸਾਨੂੰ ਇਹ ਤੋਂ ਪਰਹੇਜ਼ ਕਰਨਾ ਚਾਹੀਦਾ ਜਾਣਾ ਜਾਓ ਜੀ ਸਦਕੇ ਜਾਓ ਪਰ ਸਹੀ ਤਰੀਕੇ ਨਾਲ ਜਾਓ ਇਹ ਸਾਡੀ ਬੇਨਤੀ ਹੈ ਬਾਬਾ ਜੀ ਸਵਾਲ ਮੇਰਾ ਮੁੱਖ ਉਹੀ ਆ ਤੁਹਾਨੂੰ ਕਿ ਹਰ ਵਾਰੀ ਨੌਜਵਾਨ ਵਿਦੇਸ਼ ਦਾ ਰੁੱਖ ਕਰਦਾ ਵਾ ਅਸਲੀ ਗਲ ਤਰੀਕੇ ਦੇ ਨਾਲ ਡੌਂਕੀ ਦੇ ਰਾਸਤੇ ਅਪਣਾਏ ਜਾ ਰਹੇ ਨੇ ਤਾਨੂੰ ਨੂੰ ਲੱਗਦਾ ਕਿ ਉਹਨਾਂ ਦੇਸ਼ਾਂ ਨੂੰ ਵੀ ਕਿਤੇ ਨਾ ਕਿਤੇ ਭਾਰਤੀ ਸਰਕਾਰ ਦੇ ਨਾਲ ਇੱਕ ਵੱਡੀ ਭੈਟ ਕਰਨੀ ਚਾਹੀਦੀ ਹੈ ਇਸ ਮਾਮਲੇ ਨੂੰ ਲੈ ਕੇ ਕਿਉਂਕਿ ਇੱਥੇ ਸਮਾਂਲ ਹੈਗਾ ਵਾ ਲੱਖਾਂ ਹੀ ਨੌਜਵਾਨਾਂ ਦੀ ਜ਼ਿੰਦਗੀ ਦਾ ਤਸ਼ੱਦਦ ਹੋ ਰਹੀ ਨੇ ਉੱਥੇ ਡਾਕਟਰਾਂ ਦੇ ਵੱਲੋਂ ਚਾਹੇ ਜਿਹੜੇ ਵੀ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਕਿਉਂਕਿ ਇਹ ਵੀ ਇੱਕ ਨੌਜਵਾਨ ਉਹਨਾਂ ਦੇ ਵਿੱਚ ਸਿਰਫ ਜਾਨ ਬਚਾ ਕੇ ਇੱਥੇ ਪਹੁੰਚਿਆ ਤੁਹਾਨੂੰ ਨੂੰ ਲੱਗਦਾ ਕਿ ਇਸ ਵਿਸ਼ੇ ਨੂੰ ਕਿਤੇ ਨਾ ਕਿਤੇ ਕੋਈ ਹਿੱਤਾਂ ਦੇ ਨਾਲ ਲੈਣਾ ਚਾਹੀਦਾ ਹੈ ਬੈਟ ਹੋਣੀ ਚਾਹੀਦੀ ਹੈ ਉਹਨਾਂ ਦੇਸ਼ਾਂ ਨਾਲ ਆਪਸੀ ਦੇ ਚੁੱਕ ਤੇ ਹੋਣਾ ਹੈ ਕਿ ਅਸੀਂ ਅੱਗੇ ਵੀ ਇਹ ਮੁੱਦਾ ਜਿਹੜਾ ਸੀਗਾ ਸੰਸਦ ਦੇ ਵਿੱਚ ਵੀ ਉਠਾਇਆ ਸੀ ਵੀ ਇਹ ਜਿਹੜਾ ਇਹ ਜਿਹੜੇ ਗਲਤ ਬੰਦੇ ਆ ਇਹਨਾਂ ਦਾ ਇਹੋ ਜਿਹਾ ਗੱਠ ਜੋੜ ਬਣਿਆ ਹੋਇਆ ਜਿਹੜਾ ਇੰਟਰਨੈਸ਼ਨਲ ਲੈਵਲ ਦੇ ਉੱਤੇ ਆ ਕੋਈ ਇਹ ਇਕੱਲੇ ਹੁਣ ਜਿਹੜਾ ਉਹ ਇਕੱਲੇ ਪੰਜਾਬ ਦੇ ਨਹੀਂ ਪੂਰੇ ਭਾਰਤ ਦੇ ਜਿਹੜੇ ਹੈ ਨੇਪਾਲ ਤੋਂ ਬੱਚੇ ਵੀ ਉੱਥੇ ਫਸੇ ਹੋਇਆ ਸੋ ਇਹ ਸਰਕਾਰਾਂ ਨੂੰ ਇਹਦੇ ਉੱਤੇ ਜਿਹੜਾ ਹੈਗਾ ਉਹਨਾਂ ਸਰਕਾਰਾਂ ਦੇ ਨਾਲ ਜਿੱਥੇ ਜਿੱਥੇ ਇਹੋ ਜਿਹੀਆਂ ਖਬਰਾਂ ਆਉਂਦੀਆਂ ਉੱਥੇ ਦੀ ਪੁਲਿਸ ਦੇ ਨਾਲ ਉੱਥੇ ਦੀ ਸਰਕਾਰਾਂ ਦੇ ਨਾਲ ਗੱਲ ਕਰਕੇ ਕਿ ਇਹੋ ਜਿਹੇ ਜਿਹੜਾ ਇਹ ਨਾਪਾਕ ਗੱਠ ਜੋੜ ਇਹਨੂੰ ਖਤਮ ਕਰਨੇ ਚਾਹੀਦਾ ਤਾਂ ਕਿ ਜਿਹੜੇ ਇਹੋ ਜਿਹੇ ਪਰਿਵਾਰਾਂ ਦੀ ਜਿਹੜੀ ਲੁੱਟ ਹੋ ਰਹੀ ਹੈ ਤੇ ਇਹੋ ਜਿਹੇ ਜਿਹੜੀ ਜਵਾਨੀ ਰੁੜ ਰਹੀ ਹੈ ਉਹਨੂੰ ਰੋਕਿਆ ਜਾਵੇ ਇਹ ਮੁੱਦਾ ਅੱਗੇ ਵੀ ਠਾਇਆ ਸੀ ਗਾਮੀਏ ਸੀ ਉਠਾਵਾਂਗੇ ਸੰਸਦ ਨੂੰ